ਤੀਜਾ ਗੋਲਾ ਚੱਲਿਆ, ਤੀਜੇ ਗੋਲੇ ਦੇ ਨਾਲ ਪਾੜ ਥੋੜ੍ਹਾ جیہا ਹੋਰ ਵਧਿਆ, ਪਰ ਜਿਹੜੇ ਸਿੱਖ ਨੇ ਨਾ, ਉਹਨਾਂ ਦੀਆਂ ਜਿਹੜੀਆਂ ਉਮੀਦਾਂ, ਉਹਨਾਂ ਤੇ ਪਾਣੀ ਫਿਰ ਗਿਆ, ਹੌਸਲੇ ਡਿੱਗ ਪਏ। ਕਾਰਨ, ਜਿਹੜੀ ਤੋਪ ਦੇ ਉੱਤੇ ਆਸਾਂ ਸੀ ਨਾ, ਉਹ ਤੋਪ ਦਾ ਸੱਜਾ ਪਹੀਆ ਟੁੱਟ ਗਿਆ ਤੇ ਤੋਪ ਅਨਬੈਲੈਂਸ ਹੋ ਕੇ ਧਰਤੀ ਤੇ ਡਿੱਗ ਪਈ। ਤੋਪ ਅਨਬੈਲੈਂਸ ਹੋ ਗਈ। ਹੁਣ ਤੋਪ ਦੇ ਵਿੱਚੋਂ ਗੋਲਾ ਦਾਗਣ ਵਾਸਤੇ ਤਾਂ ਸਿੱਧੇ ਹੋਣਾ ਬੜਾ ਜ਼ਰੂਰੀ ਹੈ, ਨਹੀਂ ਨਿਸ਼ਾਨੇ ਦੇ ਉੱਤੇ ਤੋਪ ਦਾ ਗੋਲਾ ਨਹੀਂ ਲੱਗ ਸਕਦਾ। ਤੇ ਜਦੋਂ ਸਾਧ ਸੰਗਤ ਆਹ ਗੱਲ ਆਖੀ ਹੈ ਨਾ, ਤੇ ਸ਼ੇਰੇ ਪੰਜਾਬ ਦੇ ਕੋਲੇ ਖਬਰਾਂ ਪਹੁੰਚੀਆਂ, ਕਹਿਣ ਲੱਗੇ ਜੀ ਤੋਪ ਦੇ ਕੋਲੇ ਇੱਕ ਤੋਪ ਤੋਂ ਖਬਰ ਪਹੁੰਚੀ ਹੈ ਵੀ ਜਿਹੜੀ ਤੋਪ ਦੇ ਉੱਤੇ ਸਾਨੂੰ ਆਸਾਂ ਸੀ ਨਾ, ਉਹ ਨਕਾਰੀ ਹੋ ਗਈ। ਕਿਵੇਂ? ਸੱਜਾ ਪਹੀਆ ਟੁੱਟ ਗਿਆ। ਇਸ ਮੌਕੇ ਦੇ ਉੱਤੇ ਕੋਈ ਕਾਰੀਗਰ ਵੀ ਨਹੀਂ ਆ ਸਕਦਾ ਜਿਹੜਾ ਜਲਦੀ ਦੇ ਨਾਲ ਆ ਕੇ ਤੋਪ ਨੂੰ ਠੀਕ ਕਰ ਦੇਵੇ। ਕੀਤਾ ਕੀ ਜਾਵੇ? ਸ਼ੇਰੇ ਪੰਜਾਬ ਫਿਰ ਫਿਕਰਮੰਦ ਹੋਇਆ। ਅਕਾਲੀ ਬਾਬਾ ਫੂਲਾ ਸਿੰਘ ਜੀ ਕੋਲ ਖੜ੍ਹੇ ਨੇ। ਉਹਨਾਂ ਆਖਿਆ, ਕਹਿੰਦੇ, ਰਾਜਨ, ਫਿਕਰ ਕਰਨ ਦੀ ਲੋੜ ਨਹੀਂ, ਕੋਈ ਨਾ ਕੋਈ ਰਾਹ ਸਤਿਗੁਰੂ ਜ਼ਰੂਰ ਕੱਢਣਗੇ। ਜਦੋਂ ਇੰਨੀ ਗੱਲ ਆਖੀ ਤੇ ਸ਼ੇਰੇ ਪੰਜਾਬ ਥੋੜ੍ਹਾ ਸੋਚੀਂ ਪੈ ਗਿਆ। ਸੋਚਦਿਆਂ ਸੋਚਦਿਆਂ ਇਹਨੇ ਉਸ ਸਿਪਾਹੀ ਨੂੰ ਆਖਿਆ, ਜਿਹੜਾ ਤੋਪਚੀ ਸਿੰਘ ਹੈ ਨਾ, ਤੋਪਚੀ ਸਿੰਘ ਨੂੰ ਆਖਣ ਲੱਗਾ, ਕਹਿੰਦਾ, ਜੇਕਰ ਉਹ ਤੋਪ ਦਾ ਸਿੱਧੇ ਹੋਣਾ ਬੜਾ ਜ਼ਰੂਰੀ ਹੈ ਨਾ? ਕਹਿੰਦੇ, ਜੀ ਬਿਲਕੁਲ, ਉਹ ਤੋਪ ਦੇ ਵਿੱਚੋਂ ਗੋਲਾ ਦਾਗਣਾ ਤੇ ਉਹਦਾ ਸਿੱਧੇ ਹੋਣਾ ਬੜਾ ਜ਼ਰੂਰੀ ਹੈ। ਕਹਿੰਦੇ, ਇੱਕ ਪਾਸੇ ਤਾਂ ਉਹਦਾ ਪਹੀਆ ਹੈ, ਇੱਕ ਪਾਸੇ ਵਾਲਾ ਪਹੀਆ ਹੈ? ਕਹਿੰਦੇ, ਜੀ ਬਿਲਕੁਲ। ਕਹਿੰਦਾ, ਜੇ ਦੂਜੇ ਪਾਸੇ ਕੋਈ ਸਿੰਘ ਆਪਣਾ ਮੋਢਾ ਡਾਹ ਕੇ ਬੈਠ ਜਾਵੇ ਤੇ ਤੋਪ ਸਿੱਧਿਆਂ ਹੋ ਜਾਏਗੀ, ਉਹਦੇ ਵਿੱਚੋਂ ਗੋਲਾ ਦਾਗਿਆ ਜਾਏਗਾ? ਤੋਪਚੀ ਸਿੰਘ ਬੜਾ ਹੈਰਾਨ ਰਹਿ ਗਿਆ ਤੇ ਉਹਦੇ ਸਾਧ ਸੰਗਤ ਅੱਖਾਂ ਅੱਡੀਆਂ ਰਹਿ ਗਈਆਂ। ਆਖਣ ਲੱਗਾ, ਰਾਜਨ, ਬਿਲਕੁਲ ਸਹੀ ਗੱਲ ਹੈ, ਉਹਦੇ ਵਿੱਚੋਂ ਗੋਲਾ ਵੀ ਦਾਗਿਆ ਜਾਏਗਾ, ਉਹਦਾ ਗੋਲਾ ਕੰਧ ਦੇ ਉੱਤੇ ਵੀ ਲੱਗੇਗਾ, ਕੰਧ ਦਾ ਪਾੜ ਵੀ ਵਧ ਜਾਏਗਾ। ਪਰ ਮੈਂ ਇੱਕ ਗੱਲ ਦੱਸ ਦੇਵਾਂ, ਜਿਹਨੇ ਮੋਢਾ ਦਿੱਤਾ ਨਾ, ਉਹਦਾ ਰਹਿਣਾ ਕੱਖ ਨਹੀਂ। ਜਿਹਨੇ ਮੋਢਾ ਦਿੱਤਾ, ਉਹਦਾ ਰਹਿਣਾ ਕੱਖ ਨਹੀਂ, ਤੂੰਬਾ ਤੂੰਬਾ ਹੋ ਕੇ ਉੱਡ ਜਾਏਗਾ। ਉਹਦਾ ਕਾਰਨ ਹੈ, ਅੱਜ ਜਦੋਂ ਆਪਾਂ ਕੋਈ ਆਮ ਦੁਨਾਲੀ ਜਾਂ ਕੋਈ ਵੀ ਰਾਈਫਲ ਚਲਾਈਏ ਨਾ, ਤੇ ਉਹਦੇ ਰੌਂਦ ਦੇ ਵਿੱਚ ਗ੍ਰਾਮਾਂ ਦੇ ਵਿੱਚ ਬਰੂਦ ਭਰਿਆ ਹੁੰਦਾ ਹੈ, ਗ੍ਰਾਮਾਂ ਦੇ ਵਿੱਚ। ਪਰ ਜਦੋਂ ਉਹਨੂੰ ਚਲਾਇਆ ਜਾਂਦਾ ਨਾ, ਤੇ ਸਾਧ ਸੰਗਤ ਉਹਦਾ ਝਟਕਾ ਵੀ ਮੋਢੇ ਨੂੰ ਲੱਗਦਾ, ਉਹਦਾ ਵੀ ਪਤਾ ਲੱਗਦਾ ਵੀ ਗੋਲੀ ਚੱਲੀ ਹੈ। ਪਰ ਸਾਧ ਸੰਗਤ, ਜਿਹੜੀ ਜਮਜਮਾ ਤੋਪ ਸੀ ਨਾ, ਉਹਦੇ ਵਿੱਚ ਗ੍ਰਾਮਾਂ ਦੇ ਵਿੱਚ ਨਹੀਂ, ਉਹਦੇ ਵਿੱਚ ਕਿਲੋਆਂ ਦੇ ਹਿਸਾਬ ਨਾਲ 21 ਕਿਲੋ ਬਰੂਦ ਇੱਕ ਗੋਲਾ ਚਲਾਉਣ ਸਮੇਂ ਪੈਂਦਾ ਸੀ, 21 ਕਿਲੋ ਬਰੂਦ। ਤੇ ਜਿਹੜੀ ਤੋਪ ਦੇ ਵਿੱਚ 21 ਕਿਲੋ ਬਰੂਦ ਪੈਂਦਾ ਹੈ, ਕਿਲੋਆਂ ਦੇ ਹਿਸਾਬ ਨਾਲ ਬਰੂਦ ਪੈਂਦਾ ਹੈ, ਉਹ ਬੰਦੇ ਦਾ ਹਾਲ ਕੀ ਕਰਦੀ ਹੋਏਗੀ, ਇਹ ਅੰਦਾਜ਼ਾ ਅਸੀਂ ਆਪ ਲਾਉਣਾ ਹੈ। ਜਦੋਂ ਆਹ ਗੱਲ ਆਈ ਨਾ, ਤੇ ਸਾਰਿਆਂ ਦੇ ਵਿੱਚ ਚੁੱਪ ਛਾ ਗਈ। ਕਹਿਣ ਲੱਗੇ ਵੀ ਹੁਣ ਤੋਪ ਦੇ ਥੱਲੇ ਮੋਢਾ ਦੇਣ ਦੀ ਗੱਲ ਆਈ ਹੈ। ਐਨ ਇਸ ਮੌਕੇ ਦੇ ਉੱਤੇ ਸਾਧ ਸੰਗਤ ਸਿੱਖਾਂ ਦੇ ਭੇਸ ਦੇ ਵਿੱਚ ਨਾ ਦੁਸ਼ਮਣਾਂ ਦਾ ਇੱਕ ਜਸੂਸ ਫਿਰਦਾ ਹੈ, ਉਹਦਾ ਨਾਮ ਸੀ ਗੁਲਾਮ ਜਿਲਾਨੀ। ਉਹਨੇ ਬਾਅਦ ਵਿੱਚ ਸਾਧ ਸੰਗਤ ਇੱਕ ਕਿਤਾਬ ਲਿਖੀ, ਉਹਦਾ ਨਾਮ ਸੀ ਜੰਗਨਾਮਾ ਮੁਲਤਾਨ। ਉਹ ਕਹਿੰਦਾ ਜਦੋਂ ਆਹ ਸਮਾਂ ਆਇਆ ਵੀ ਆਖਿਆ ਗਿਆ ਵੀ ਤੋਪ ਦੇ ਥੱਲੇ ਮੋਢਾ ਦੇਣਾ ਪੈਣਾ ਹੈ, ਕਹਿੰਦਾ ਮੈਂ ਬੜਾ ਖਿੜਖਿੜਾ ਕੇ ਹੱਸਿਆ। ਮੇਰੇ ਮਨ ਦੇ ਵਿੱਚ ਕਹਿੰਦਾ ਇੱਕ ਗੱਲ ਆਈ ਵੀ ਸਿੱਖ ਬੜੀਆਂ ਗੱਲਾਂ ਕਰਦੇ ਨੇ, ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ। ਬੜੀਆਂ ਗੱਲਾਂ ਕਰਦੇ ਨੇ, ਪਹਿਲਾਂ ਮਰਨ ਕਬੂਲ, ਜੀਵਨ ਕੀ ਛੱਡ ਆਸ। ਗੱਲਾਂ ਕਰਨੀਆਂ ਬਹੁਤ ਸੌਖੀਆਂ ਹੁੰਦੀਆਂ ਨੇ।
ایتھے ਮੇਰੇ ਵਰਗੇ ਕਈ ਗੱਲਾਂ ਗੱਲਾਂ ਦੇ ਵਿੱਚ ਵੀ ਅਸਮਾਨ ਧਰਤੀ ਦੇ ਉੱਤੇ ਲਾਹ ਲੈਂਦੇ ਨੇ, ਗੱਲਾਂ ਗੱਲਾਂ ਦੇ ਵਿੱਚ ਵੀ ਸਾਧ ਸੰਗਤ ਬੜੇ ਪੁਲ ਘੜ ਦਿੰਦੇ ਨੇ। ਪਰ ਸਾਧ ਸੰਗਤ, ਗੁਰੂ ਦੇ ਦਰਬਾਰ 'ਚ ਪਰਵਾਨਿਆ ਉਹ ਜਾਂਦਾ ਹੈ ਜਿਹੜਾ ਕਹਿਣੀ ਤੇ ਕਰਨੀ ਦੇ ਵਿੱਚ ਪੱਕਾ ਹੋਵੇ, ਜਿਹੜਾ ਕਹਿਣੀ ਤੇ ਕਰਨੀ 'ਚ ਪਰਪੱਕ ਹੋਵੇ ਨਾ, ਮਰਦ ਉਹਨੂੰ ਆਖਿਆ ਜਾਂਦਾ ਹੈ, ਸੂਰਮਾ ਉਹਨੂੰ ਆਖਿਆ ਜਾਂਦਾ ਹੈ। ਜਦੋਂ ਗੁਰਮੁਖੋ ਸੂਰਮੇ ਦੀ ਗੱਲ ਆਉਂਦੀ ਹੈ, ਮਰਦ ਦੀ ਗੱਲ ਆਉਂਦੀ ਹੈ, ਆਪਾਂ ਕਲਗੀਧਰ ਮਹਾਰਾਜ ਦਾ ਜ਼ਫਰਨਾਮਾ ਜਦੋਂ ਪੜ੍ਹਦੇ ਹਾਂ ਨਾ, ਮੈਂ ਸਾਧ ਸੰਗਤ ਇੱਕ ਤੁਹਾਡੇ ਖਿਦਮਤ ਦੇ ਵਿੱਚ ਬੇਨਤੀ ਜ਼ਰੂਰ ਕਰਾਂਗਾ, ਜਿੱਥੇ ਅਸੀਂ ਗੁਰਬਾਣੀ ਦਾ ਅਭਿਆਸ ਕਰਦੇ ਨਾ, ਜਿੱਥੇ ਅਸੀਂ ਗੁਰਬਾਣੀ ਨੂੰ ਪੜ੍ਹਨਾ ਹੈ, ਉੱਥੇ ਮੈਂ ਆਪ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਕਰਾਂ, ਸਾਧ ਸੰਗਤ ਕੋਸ਼ਿਸ਼ ਕਰਿਓ ਕਿ ਸਤਿਗੁਰੂ ਮਹਾਰਾਜ ਨੇ ਜਿਹੜਾ ਜ਼ਫਰਨਾਮਾ ਲਿਖਿਆ ਨਾ, ਉਹ ਜ਼ਫਰਨਾਮੇ ਦੇ ਅਰਥ ਜ਼ਰੂਰ ਪੜ੍ਹਿਆ ਜੇ, ਜ਼ਫਰਨਾਮੇ ਦੇ ਅਰਥ ਜ਼ਰੂਰ ਪੜ੍ਹਿਆ ਜੇ। ਉਹ ਚਿੱਠੀ ਨੂੰ ਕਦੇ ਸਾਧ ਸੰਗਤ ਪੜ੍ਹ ਕੇ ਵੇਖਿਓ, ਜਿਹੜੀ ਚਿੱਠੀ ਦੇ ਨਾਲ ਜਿਹੜਾ ਔਰੰਗਜ਼ੇਬ ਤਲਵਾਰ ਦੇ ਨਾਲ, ਤੇਗ ਦੇ ਨਾਲ, ਸ਼ਸਤਰਾਂ ਦੇ ਨਾਲ ਲੋਟ ਨਹੀਂ ਸੀ ਆਇਆ, ਉਹ ਔਰੰਗਜ਼ੇਬ ਦਾ ਸਿਰ ਝੁਕ ਗਿਆ ਸੀ ਜ਼ਫਰਨਾਮੇ ਨੂੰ ਪੜ੍ਹ ਕੇ। ਉਹ ਔਰੰਗਜ਼ੇਬ, ਉਹਦੇ ਸਾਧ ਸੰਗਤ ਪੈਰਾਂ ਥੱਲੋਂ ਜ਼ਮੀਨ ਨਿਕਲ ਗਈ ਸੀ ਜਦੋਂ ਉਹਨੇ ਉਸ ਜ਼ਫਰਨਾਮੇ ਨੂੰ ਪੜ੍ਹਿਆ, ਜਿਹਦੇ ਵਿੱਚ ਮਹਾਰਾਜ ਨੇ ਆਖਿਆ ਨਾ, ਕਹਿੰਦੇ ਤੂੰ ਆਖਦਾ ਵੀ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੱਖ ਨਹੀਂ ਦਿੱਤਾ, ਤੂੰ ਮੇਰੇ ਪੁੱਤਰ ਸ਼ਹੀਦ ਕਰ ਦਿੱਤੇ, ਤੂੰ ਮੇਰਾ ਪਰਿਵਾਰ ਵੀ ਸ਼ਹੀਦ ਕਰ ਦਿੱਤਾ। ਸਤਿਗੁਰੂ ਕਹਿੰਦੇ ਮੇਰੇ ਜਾਨਾਂ ਤੋਂ ਪਿਆਰੇ ਸਿੰਘ ਵੀ ਸ਼ਹੀਦ ਕਰ ਦਿੱਤੇ, ਤੈਨੂੰ ਲੱਗਦਾ ਹੈ ਵੀ ਤੂੰ ਗੁਰੂ ਗੋਬਿੰਦ ਸਿੰਘ ਦਾ ਰਹਿਣ ਕੱਖ ਨਹੀਂ ਦਿੱਤਾ, ਪਰ ਮਹਾਰਾਜ ਕਹਿੰਦੇ ਸੱਚ ਜਾਣੀਂ ਤੂੰ ਮੇਰਾ ਵਿਗਾੜ ਹੀ ਕੁਝ ਨਹੀਂ ਸਕਿਆ, ਵਿਗਾੜ ਹੀ ਕੁਝ ਨਹੀਂ ਸਕਿਆ। ਜਦੋਂ ਇਦਾਂ ਦੀਆਂ ਗੱਲਾਂ ਮਹਾਰਾਜ ਨੇ ਆਖੀਆਂ, ਮੈਂ ਉਹ ਗੱਲ ਆਖਣ ਲੱਗਾ ਜਿੱਥੇ ਮੈਂ ਪਹਿਲਾਂ ਸਾਧ ਸੰਗਤ ਬੇਨਤੀ ਕੀਤੀ ਹੈ ਕਿ ਸਾਡੇ ਘਰ ਦੇ ਵਿੱਚ ਮਰਦ ਕਿਹਨੂੰ ਆਖਿਆ ਜਾਂਦਾ। ਕਲਗੀਧਰ ਮਹਾਰਾਜ ਨੇ ਨਾ ਜ਼ਫਰਨਾਮੇ 'ਚ ਇੱਕ ਗੱਲ ਆਖੀ। ਸਤਿਗੁਰੂ ਮਹਾਰਾਜ ਕਹਿਣ ਲੱਗੇ, ਕਹਿੰਦੇ ਵੀ ਸਾਡੇ ਘਰ ਦੇ ਵਿੱਚ ਔਰੰਗਜ਼ੇਬ ਮਰਦ ਉਹਨੂੰ ਆਖਿਆ ਜਾਂਦਾ ਹੈ। ਫਾਰਸੀ ਦਾ ਸ਼ੇਰ ਹੈ, ਫਾਰਸੀ ਦੇ ਬੋਲ ਨੇ, ਹਮੂ ਮਰਦ ਬਾਇਦ ਸੁਬਰਦ ਸੁਖਬਰ, ਨਾ ਸ਼ਿਕਮੇ ਦਿਗਰ ਦਰ ਦਹਾਨੇ ਦਿਗਰ। ਸਤਿਗੁਰੂ ਕਹਿੰਦੇ ਸਾਡੇ ਘਰ ਦੇ ਵਿੱਚ ਮਰਦ ਉਹਨੂੰ ਕਹਿੰਦੇ ਨੇ, ਸੂਰਮਾ ਉਹਨੂੰ ਕਹਿੰਦੇ ਨੇ ਜਿਹੜਾ ਅੰਦਰੋਂ ਤੇ ਬਾਹਰੋਂ ਇੱਕ ਹੋਵੇ, ਜਿਹਦੀ ਜੋ ਜ਼ੁਬਾਨ ਦੇ ਉੱਤੇ ਹੋਵੇ ਉਹੀ ਉਹਦੇ ਜੀਵਨ ਦੇ ਵਿੱਚ ਹੋਵੇ। ਇਹ ਨਹੀਂ ਕਿ ਜ਼ੁਬਾਨ ਦੇ ਉੱਤੇ ਕੁਝ ਹੋਰ ਹੋਵੇ ਤੇ ਜੀਵਨ ਦੇ ਵਿੱਚ ਕੁਝ ਹੋਰ ਹੋਵੇ, ਉਹਨੂੰ ਮਰਦ ਨਹੀਂ ਆਖਿਆ ਜਾਂਦਾ, ਉਹਨੂੰ ਸੂਰਮਾ ਨਹੀਂ ਕਲਗੀਧਰ ਮਹਾਰਾਜ ਕਹਿੰਦੇ। ਹੁਣ ਜਦੋਂ ਮਰਦ ਦੀ ਗੱਲ ਆਈ ਹੈ, ਸੂਰਮੇ ਦੀ ਗੱਲ ਆਈ ਹੈ, ਤੇ ਗੁਲਾਮ ਜਿਲਾਨੀ ਕਹਿੰਦਾ ਵੀ ਮੈਂ ਆਖਿਆ ਵੀ ਹੁਣ ਵੇਖਾਂਗਾ ਕਿਹੜਾ ਇਹਨਾਂ ਦੇ ਵਿੱਚੋਂ ਸੂਰਮਾ ਖੜ੍ਹਾ ਹੁੰਦਾ ਹੈ, ਮੋਢਾ ਦੇਣ ਦੇ ਵਾਸਤੇ ਕਿਹੜਾ ਸੂਰਮਾ ਖੜ੍ਹਾ ਹੁੰਦਾ ਹੈ। ਕਹਿੰਦਾ ਇੰਨੀ ਗੱਲ ਦੀ ਦੇਰ ਸੀ ਵੀ ਸਿੱਖਾਂ ਦੇ ਵਿੱਚ ਲੜਾਈ ਹੋਣ ਲੱਗ ਪਈ। ਅੱਡੋ ਅੱਡ ਨਾ ਫੌਜ ਦੀਆਂ ਟੁਕੜੀਆਂ ਹੁੰਦੀਆਂ ਨੇ ਸਾਧ ਸੰਗਤ, ਫੌਜ ਦੀਆਂ ਅੱਡੋ ਅੱਡ ਟੁਕੜੀਆਂ, ਤੇ ਜਿਹੜੀ ਟੁਕੜੀ ਤੋਪ ਦੇ ਕੋਲੇ ਉਸ ਸਮੇਂ ਖੜ੍ਹੀ ਹੈ ਨਾ, ਉਹ ਟੁਕੜੀ ਦੇ ਅੱਡੋ ਅੱਡ ਜਥੇਦਾਰ ਨੇ, ਤੇ ਜਿਹੜਾ ਸਾਧ ਸੰਗਤ ਉਹ ਟੁਕੜੀ ਦਾ ਜਥੇਦਾਰ ਹੈ, ਉਹ ਵੀ ਕੋਲ ਖੜ੍ਹਾ ਹੈ। ਉਹਨਾਂ ਦੇ ਵਿੱਚ ਲੜਾਈ ਹੋਣ ਲੱਗ ਪਈ। ਕਹਿੰਦਾ ਮੇਰੇ ਮਨ 'ਚ ਖਿਆਲ ਆਇਆ ਵੀ ਹੁਣ ਸਿੱਖ ਲੜਦੇ ਹੋਣਗੇ, ਵੀ ਪਹਿਲਾਂ ਤੂੰ ਮੋਢਾ ਦੇ, ਕਿਉਂਕਿ ਭੰਗ ਦੇ ਭਾਣੇ ਜਾਨ ਗਵਾਉਣ ਨੂੰ ਕਿਹਦਾ ਦਿਲ ਕਰਦਾ ਹੈ? ਕਹਿੰਦਾ ਮੈਂ ਜਦੋਂ ਕੋਲ ਗਿਆ, ਕਹਾਣੀ ਬਦਲੀ ਹੋਈ ਸੀ। ਉਹ ਲੜਦੇ ਸੀ, ਪਹਿਲਾਂ ਮੈਂ ਮੋਢਾ ਦੇਣਾ, ਪਹਿਲਾਂ ਮੈਂ ਮੋਢਾ ਦੇਣਾ। ਸਿੱਖ ਲੜਦੇ।
ਸਤਿ ਸ੍ਰੀ ਅਕਾਲ।
ਉਹ ਸਿੱਖ ਇਸ ਗੱਲੋਂ ਲੜਦੇ ਨੇ ਬਈ ਪਹਿਲਾਂ ਮੋਢਾ ਮੈਂ ਦੇਣਾ ਹੈ। ਤੇ ਇੰਨੇ ਨੂੰ ਜਿਹੜਾ ਉਹਨਾਂ ਦਾ ਜਥੇਦਾਰ ਸੀ ਨਾ, ਉਹਨਾਂ ਦੀ ਟੁਕੜੀ ਦਾ ਜਥੇਦਾਰ ਸੀ, ਉਹ ਅੱਗੇ ਆਇਆ, ਕਹਿੰਦਾ ਵੀ ਤੁਹਾਡਾ ਆਗੂ ਕੌਣ ਹੈ? ਕਹਿੰਦੇ ਜੀ ਤੁਸੀਂ। ਤੁਹਾਡੀ ਅਗਵਾਈ ਕੌਣ ਕਰਦਾ ਹੈ? ਕਹਿੰਦੇ ਜੀ ਤੁਸੀਂ। ਤੇ ਕਹਿੰਦੇ ਫਿਰ ਸਾਰੇ ਪਿੱਛੇ ਹਟ ਜਾਓ, ਪਹਿਲਾਂ ਮੋਢਾ ਮੈਂ ਦੇਣਾ ਹੈ। ਮੈਂ ਤੁਹਾਡਾ ਆਗੂ ਹਾਂ, ਮੈਂ ਤੁਹਾਡੀ ਅਗਵਾਈ ਕਰਦਾ, ਤੁਹਾਡਾ ਜਥੇਦਾਰ ਹਾਂ, ਤੇ ਸਾਰੇ ਪਿੱਛੇ ਹਟ ਜਾਓ, ਪਹਿਲਾਂ ਮੋਢਾ ਮੈਂ ਦੇਣਾ ਹੈ। ਉਹ ਸੂਰਮੇ ਨੇ ਅੱਗੇ ਆ ਕੇ ਜਿਹੜੀ ਤਕਰੀਰ ਕੀਤੀ ਤੇ ਇਸ ਪੰਜਾਬ ਦੀ ਧਰਤੀ ਦੇ ਨਾਲ ਜਿਵੇਂ ਗੁਰੂ ਦਾ ਪਿਆਰਾ ਆਪਣੇ ਗੁਰੂ ਦੇ ਚਰਨਾਂ ਦੇ ਨਾਲ ਪ੍ਰੀਤੀ ਨਿਭਾ ਗਿਆ, ਉਹਨਾਂ ਗੱਲਾਂ ਦਾ ਖੁਲਾਸਾ ਜੋੜੀ ਕਵਿਤਾ ਵਿੱਚ ਹੈ ਇਉਂ ਕਰ ਰਹੀ ਹੈ।
ਜਥੇਦਾਰ ਜੋਸ਼ ਨਾਲ ਭਰਿਆ, ਕਹਿੰਦਾ ਅੱਗੇ ਆ ਕੇ, ਸਭ ਤੋਂ ਪਹਿਲਾਂ ਮੇਰੀ ਵਾਰੀ, ਕਹਿ ਤੀ ਗੱਲ ਟਣਕਾ ਕੇ।
ਓ ਰੀਝ ਦਿਲਾਂ ਦੀ ਸਭ ਤੋਂ ਪਹਿਲਾਂ ਮੈਂ ਆਪਣੀ ਜਿੰਦ ਵਾਰਾਂ, ਮਰਦ ਕਦੇ ਨਾ ਪਿੱਛੇ ਹਟਦੇ, ਪੈਂਦੀਆਂ ਜਦੋਂ ਵੰਗਾਰਾਂ।
ਜਥੇਦਾਰ ਜੋਸ਼ ਨਾਲ ਭਰਿਆ, ਕਹਿੰਦਾ ਅੱਗੇ ਆ ਕੇ, ਸਭ ਤੋਂ ਪਹਿਲਾਂ ਮੇਰੀ ਵਾਰੀ, ਕਹਿ ਤੀ ਗੱਲ ਟਣਕਾ ਕੇ।
ਓ ਰੀਝ ਦਿਲਾਂ ਦੀ ਸਭ ਤੋਂ ਪਹਿਲਾਂ ਮੈਂ ਆਪਣੀ ਜਿੰਦ ਵਾਰਾਂ, ਮਰਦ ਕਦੇ ਨਾ ਪਿੱਛੇ ਹਟਦੇ, ਪੈਂਦੀਆਂ ਜਦੋਂ ਵੰਗਾਰਾਂ।
ਜੱਗ ਦੇ ਉੱਤੇ ਨਾਮ ਉਹਨਾਂ ਦਾ, ਜੋ ਮਰਨੋਂ ਨਾ ਡਰਦੇ, ਮੌਤ ਸਾਹਮਣੇ ਖੜ੍ਹੀ ਨੂੰ ਤੱਕ ਜੋ ਸੀਨਾ ਤਾਣ ਕੇ ਖੜ੍ਹਦੇ।
ਓ ਵੀਰ ਬਹਾਦਰ ਹੱਸ ਕੇ ਚੱਲਦੇ, ਸੀਨੇ ਤੇ ਤਲਵਾਰਾਂ, ਮਰਦ ਕਦੇ ਨਾ ਪਿੱਛੇ ਹਟਦੇ, ਪੈਂਦੀਆਂ ਜਦੋਂ ਵੰਗਾਰਾਂ।
ਫਰਜ਼ਾਂ ਉੱਤੇ ਪਹਿਰਾ ਦੇਣਾ,
ਜੀਓ।
ਫਰਜ਼ਾਂ ਉੱਤੇ ਪਹਿਰਾ ਦੇਣਾ, ਸੂਰਮਿਆਂ ਦੀਆਂ ਸ਼ਾਨਾਂ। ਲਾੜੀ ਮੌਤ ਵਿਆਹਵਣ ਹੱਸ ਜੋ ਬੰਨ੍ਹ ਸ਼ਹੀਦੀ ਗਾਨਾਂ।
ਓ ਸ਼ੇਰਾਂ ਤਾਈਂ ਉੱਠ ਡਰਾਵਣ, ਕਿਉਂ ਗਿੱਦੜਾਂ ਦੀਆਂ ਡਾਰਾਂ ਲੋਕੋ, ਕਿਉਂ ਗਿੱਦੜਾਂ ਦੀਆਂ ਡਾਰਾਂ, ਮਰਦ ਕਦੇ ਨਾ ਪਿੱਛੇ ਹਟਦੇ, ਪੈਂਦੀਆਂ ਜਦੋਂ ਵੰਗਾਰਾਂ।
ਆਲਮ ਵਾਲੀਆ ਖੜ੍ਹ ਗਿਆ ਥੱਲੇ, ਤੋੜ ਤੇ ਮੋਢਾ ਲਾ ਕੇ ਕੀਮਾ ਕੀਮਾ ਹੋ ਕੇ ਉੱਡਿਆ, ਯੋਧਾ ਫਰਜ਼ ਨਿਭਾ ਕੇ।
ਗੁਰਬੰਸ ਤੇ ਸਾਜਣ ਗਾਉਣ ਕੋਮਲਾ, ਸ਼ੇਰ ਮਰਦ ਦੀਆਂ ਵਾਰਾਂ। ਮਰਦ ਕਦੇ ਨਾ ਪਿੱਛੇ ਹਟਦੇ, ਪੈਂਦੀਆਂ ਲੋਆਂ ਵੰਗਾਰਾਂ। ਮਰਦ ਕਦੇ ਨਾ ਪਿੱਛੇ ਹਟਦੇ, ਪੈਂਦੀਆਂ ਲੋਆਂ ਵੰਗਾਰਾਂ।
ਹੋ ਬੇਅਣਖਿਆਂ ਦੀ ਜ਼ਿੰਦਗੀ ਕੋਈ ਜ਼ਿੰਦਗੀ ਨਹੀਂ, ਲੋਕ ਮਰੇ ਤੇ ਝੂਠਾ ਅਫਸੋਸ ਕਰਦੇ। ਹੋਣ ਸਦਾ ਸਲਾਮਾਂ ਉਹਨਾਂ ਸੂਰਮਿਆਂ ਨੂੰ ਜਿਹੜੇ ਜਿਉਂਦੇ ਜੀ ਗੱਲ ਕੋਈ ਠੋਸ ਕਰਦੇ।
ਠੋਸ ਕਰਦੇ।
ਉਹਨਾਂ ਨੂੰ ਸਦਾ ਸਲਾਮਾਂ ਹੁੰਦੀਆਂ ਨੇ, ਸਦਾ ਯਾਦ ਕੀਤਾ ਜਾਂਦਾ ਹੈ। ਜਿਹੜੇ ਲੁਕਾਈ ਦੇ ਬਦਲੇ, ਧਰਮ ਦੇ ਬਦਲੇ, ਅਣਖ ਦੇ ਬਦਲੇ, ਆਣ ਦੇ ਬਦਲੇ, ਕੌਮ ਦੇ ਬਦਲੇ ਕੁਰਬਾਨੀ ਕਰਦੇ ਨੇ, ਉਹਨਾਂ ਨੂੰ ਕੌਮ ਸਦਾ ਯਾਦ ਰੱਖਦੀ ਹੈ। ਜਦੋਂ ਆਹ ਸਮਾਂ ਆਇਆ ਤੇ ਸਾਧ ਸੰਗਤ, ਉਹ ਸੂਰਮਾ ਅੱਗੇ ਹੋ ਕੇ ਉਹਨੇ ਤੋਪ ਦੇ ਥੱਲੇ ਮੋਢਾ ਡਾਹਿਆ, ਇਹ ਗੱਲ ਆਖੀ, ਕਹਿੰਦਾ, ਤੁਹਾਡਾ ਆਗੂ ਮੈਂ ਆਂ, ਤੁਹਾਡਾ ਜਥੇਦਾਰ ਮੈਂ ਆਂ, ਸਾਰੇ ਪਿੱਛੇ ਹਟ ਜਾਓ, ਪਹਿਲਾਂ ਮੋਢਾ ਮੈਂ ਦੇਣਾ। ਤੇ ਸਾਧ ਸੰਗਤ, ਕੌਮ ਨੂੰ ਇਹੋ ਜਿਹੇ ਆਗੂਆਂ ਦੀ ਲੋੜ ਹੈ। ਅੱਜ ਵੀ ਜੇ ਆਪਾਂ ਆਗੂਆਂ ਦੀ ਗੱਲ ਕਰੀਏ ਨਾ, ਅੱਜ ਵੀ ਕੌਮ ਨੂੰ ਇਹੋ ਜਿਹੇ ਆਗੂਆਂ ਦੀ ਲੋੜ ਹੈ ਜਿਹੜੇ ਸਾਧ ਸੰਗਤ ਦੂਜਿਆਂ ਤੋਂ ਪਹਿਲਾਂ ਆਪ ਅੱਗੇ ਹੋਣ ਦੀ ਜੁਰਅਤ ਕਰਦੇ ਹੋਣ। ਕੌਮ ਨੂੰ ਉਹਨਾਂ ਆਗੂਆਂ ਦੀ ਕੋਈ ਲੋੜ ਨਹੀਂ ਵੀ ਕੌਮ ਨੂੰ ਬਿਪਤਾ ਦੇ ਵਿੱਚ ਪਾ ਕੇ ਤੇ ਹੱਥ ਖੜ੍ਹੇ ਕਰਕੇ ਬਾਹਰ ਆ ਜਾਣ। ਉਹਨਾਂ ਨੂੰ ਆਗੂ ਨਹੀਂ ਆਖਿਆ ਜਾਂਦਾ, ਉਹਨਾਂ ਨੂੰ ਕੌਮ ਆਗੂ ਨਹੀਂ ਆਖਦੀ। ਆਗੂ ਉਹ ਹੈ ਜਿਹੜਾ ਸਾਧ ਸੰਗਤ ਕੌਮ ਤੋਂ ਪਹਿਲਾਂ ਆਪ ਅੱਗੇ ਹੋ ਕੇ ਆਪਣਾ ਸਿਰ ਦੇਣ ਦੀ ਜੁਰਅਤ ਰੱਖਦਾ ਹੈ, ਉਹਨੂੰ ਆਗੂ ਮੰਨਿਆ ਜਾਂਦਾ ਹੈ। ਤੇ ਸਮੇਂ-ਸਮੇਂ ਦੇ ਉੱਤੇ ਸਾਧ ਸੰਗਤ ਆਗੂ ਵੀ ਆਏ, ਸਰਦਾਰ ਵੀ ਆਏ ਤੇ ਗੱਦਾਰ ਵੀ ਆਏ। ਆਗੂਆਂ ਨੇ ਵੀ ਸਾਧ ਸੰਗਤ ਆਪਣਾ ਰੋਲ ਅਦਾ ਕੀਤਾ ਤੇ ਗੱਦਾਰਾਂ ਨੇ ਵੀ ਆਪਣਾ ਰੋਲ ਅਦਾ ਕੀਤਾ। ਜਿਵੇਂ ਇੱਕ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ ਨਾ, ਜਿਹੜਾ ਕੌਮ ਦਾ ਸਿੱਕਾ ਹੈ ਸਾਧ ਸੰਗਤ, ਇਹਦੇ ਵੀ ਦੋ ਪਹਿਲੂ ਨੇ, ਸਰਦਾਰ ਤੇ ਗੱਦਾਰ। ਜਿੱਥੇ ਸਰਦਾਰ ਹੁੰਦੇ ਨੇ, ਉੱਥੇ ਗੱਦਾਰ ਵੀ ਸਾਧ ਸੰਗਤ ਯਕੀਨਨ ਤੌਰ ਦੇ ਉੱਤੇ ਆਉਂਦੇ ਨੇ।